ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਹੈਗਾ ਸੱਜਣਾ ਦਾ ਜੇ ਗੱਲਬਾਤ ਕਰ ਲਈਏ ਲੁਧਿਆਣਾ। 7 ਗਾਵਾਂ ਦਿਖਾਵਾਂਗੇ, ਇੱਕ ਹੈਗੀ ਆ HF cross ਤੇ 6 ਹੈਗੀਆਂ ਸੱਜਣੋ ਜਰਸੀ। ਜੇ ਗੱਲਬਾਤ ਕਰ ਲਾਂ ਜਿਹੜਾ ਰੇਟ ਆ, ਰੇਟ ਹੈਗਾ ਸਿਰਫ 22,000 ਤੋਂ ਲਾ ਕੇ 32,000 ਤੱਕ। ਰੇਟ ਬਿਲਕੁਲ ਮੁਫਤ ਵਾਲੇ ਨੇ ਅੱਜ ਗਾਵਾਂ ਦੇ, ਹੈਗੀਆਂ ਤਾਜ਼ੀਆਂ ਸੂਈਆਂ ਨੇ, ਸੱਤਾਂ ਚੋਂ ਚਾਰ ਨਾਲ ਹੈਗੀਆਂ ਨੇ। ਜੇ ਗੱਲਬਾਤ ਕਰ ਲਈਏ ਸੱਜਣੋ ਬੱਚੀਆਂ, ਕਿਉਂਕਿ ਸੱਜਣਾ ਦੀ ਡਿਮਾਂਡ ਹੁੰਦੀ ਆ। ਇੱਕ ਹੈਗੀ ਆ ਵਿੱਚ ਤੋਕੜ ਗੱਬਣਾ, ਦੰਦਾਂ 'ਚ ਖੀਰੀ ਆ ਤੇ ਰਿਕਾਰਡ ਬੱਚੀ ਦਾ ਚੰਗਾ। ਤੇ ਜਿਹੜੇ ਰੇਟ ਨੇ ਅੱਜ ਦੇ, ਰੇਟ ਬਿਲਕੁਲ ਮੁਫਤ ਵਾਲੇ ਨੇ। ਤੇ ਬਾਕੀ ਅੱਜ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਕੱਲੀ ਕੱਲੀ ਦਾ ਰੇਟ ਵੀਡੀਓ 'ਚ ਕਰਾ ਦਾਂਗੇ। ਆਜੋ ਜੀ, ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਲੋਟ ਹਾਂ, ਉਹ ਖੁਸ਼ ਰਹਿੰਦਾ ਮੁੰਡਾ, ਹੱਸਦਾ ਹੀ ਰਹਿੰਦਾ, ਇਹੀ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ, ਵਧੀਆ ਬਾਈ। ਹਾਂਜੀ।
ਹੋਰ ਤਕੜਾ ਸਰੀਰ ਇੱਥੋਂ ਕਰ ਲਈਏ ਸ਼ੁਰੂ।
ਹਾਂਜੀ ਹਾਂਜੀ ਬਾਈ, ਵਧੀਆ।
ਆ ਇੱਕ ਤੋਕੜ ਗੱਬਣਾ ਹਨਾ, ਆ ਇੱਕ ਤੋਕੜ ਗੱਬਣ ਵੀ ਦਿਖਾਵਾਂਗੇ।
ਹਾਂਜੀ ਵੀਰੇ। ਹਾਂਜੀ, ਇੱਕ ਤੋਕੜ ਗੱਬਣ।
ਇੱਥੇ ਮਾਰ ਦੇ ਗੈਰੀ ਕੈਮਰਾ। ਸੂਆ ਕਿਹੜਾ ਬਾਈ ਇਹਦਾ?
ਇਹ ਪਹਿਲੇ ਸੂਏ ਸੂਈ ਆ, ਬੱਸੀ ਮਗਰਾ ਵੀਰੇ।
ਸੂਆ ਪਹਿਲਾ ਸੱਜਣੋ, ਬੱਛੀ ਇਹਦੇ ਮਾਂਗਰਾ ਤੇ ਨਸਲ ਹੈਗੀ ਆ ਜਰਸੀ। ਕੁਆਲਿਟੀ ਕਬੂਲਟੀ ਹੈਗੀ ਆ ਚੰਗੀ ਬਾਈ, ਥਣ ਥੁਣ ਦੀ ਕੁਆਲਿਟੀ ਉੱਪਰ ਕੁਆਲਿਟੀ ਆ ਗਈ ਬਿਲਕੁਲ। ਥੱਲਿਓਂ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਤੇ ਆਰਡਰ ਇਹਦਾ ਆ ਗਿਆ ਸੱਜਣੋ ਫਿਕਸ ਬਿਲਕੁਲ। ਸੂਆ ਆ ਗਿਆ ਪਹਿਲਾ। ਆ ਲੈ ਚੱਲ ਬਾਈ ਇਹਨੂੰ। ਬੱਚਾ ਨਾਲ ਬੱਚੀ ਆ?
ਬੱਚੀ ਬਾਈ।
ਕਿੰਨੇ ਕੁ ਦਿਨ ਦਾ ਸੂਆ ਲੱਡੀ ਇਹਦਾ?
15-16 ਦਿਨ ਹੋ ਗਏ ਵੀਰੇ।
15-16 ਦਿਨਾਂ ਦੀ ਸੂਈ, ਥੱਲੇ ਦੁੱਧ ਕਿੰਨਾ ਤਿਆਰ ਆਉਣਾ?
ਦੁੱਧ ਬਾਈ ਇਹਦੇ ਥੱਲੇ ਹੈਗਾ ਹੁਣ ਜਾਣੀ 8 ਕਿਲੋ।
8 ਕਿਲੋ ਹੈਗਾ ਇਹਦੇ ਥੱਲੇ ਰੈਡੀ ਦਾ।
ਹਾਂ, ਆਪਣੇ ਕੋਲੇ ਆਈ ਆ, ਜਿੰਨਾ ਹੈਗਾ ਉਨਾ ਹੀ ਦੱਸਾਂਗੇ ਜੀ, ਵੱਧ ਸਕਦੀ ਆ ਜ਼ਰੂਰ।
ਠੀਕ ਹੈਗਾ। ਹਾਂ, ਫਿਲਹਾਲ ਹੈਗਾ ਬਾਈ ਕਹਿੰਦਾ 8 ਕਿਲੋ ਤੇ ਵੱਧ ਸਕਦੀ ਆ ਕਿਲੋ 2 ਕਿਲੋ, ਕੋਈ ਬਾਹਲੀ ਜੇ ਮੈਂ ਕਹਦਾ ਕੋਈ ਲਿੱਸੀ ਕਮਜ਼ੋਰ ਨਹੀਂ ਹੈਗੀ, ਬਾਡੀ ਵੀ ਚੰਗੀ ਆ।
ਹਾਂਜੀ, ਆਰਾਮ ਨਾਲ 10 ਕਿਲੋ ਦਈ ਜਾਊ।
ਉਹ ਨਾਲ ਇਹਦੇ ਗਹਿਰੀ ਹੈਗੀ ਆ ਬੱਚੀ ਹੋਏ, ਕਿਉਂਕਿ ਸੱਜਣ ਜਿਹੜੇ ਸ਼ੌਕੀਨ ਹੁੰਦੇ ਨੇ ਵੀ ਜਰਸੀ ਨਸਲ ਦੀ ਬੱਚੀ ਵੀ ਚਾਹੀਦੀ ਆ ਤੇ ਨਾਲ ਵੀ ਇਹਦੇ ਬੱਚੀ ਆ। ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਬਾਈ 27,000 ਦੀ ਦੇ ਦਾਂਗੇ।
ਇਹ ਦੇ ਦਾਂਗੇ ਸਿਰਫ 27 ਆ।
27 ਦੀ, 27 ਦੀ ਆਫਰ ਵਾਲਾ ਕੰਮ ਹੀ ਅੱਜ ਦਾ।
ਸੂਆ ਪਹਿਲਾ ਤੇ ਅੱਗੇ ਬਣਨ ਵਾਲੀ ਆਈਟਮ ਆ। ਬਾਕੀ ਜੱਜਮੈਂਟ ਤੁਸੀਂ ਨੇ ਕਰਨੀ ਹੁੰਦੀ ਹੈ ਜਦੋਂ ਪਸ਼ੂ ਲੈਣਾ ਹੁੰਦਾ। ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ ਇਹਦੀ ਕੀ ਡਿਟੇਲ ਆ?
ਇਹ ਬਾਈ ਬੱਚੀ ਖੀਰੀ ਆ, ਪਹਿਲੇ ਸੂਏ, ਮੂੰਹੋਂ ਖੀਰੀ ਆ ਜੀ।
ਮੂੰਹੋਂ ਖੀਰੀ,
ਗੱਭਣ ਹੈਗੀ ਆ ਬਾਈ 3 ਮਹੀਨੇ ਦੇ ਨੇੜੇ, ਚੈੱਕ ਕਰਾਈ ਹੋਈ ਆ ਆਪਣੇ, ਚੈੱਕ ਪਾਸ ਆ ਜੀ।
ਮੂੰਹ ਹਾਂਜੀ ਚੈੱਕ ਪਾਸ। ਲੈ ਦੰਦਾਂ 'ਚ ਹੈਗੀ ਆ ਖੀਰੀ, ਬਾਡੀ ਬੂਡੀ ਦੀ ਹੈਗੀ ਆ ਚੰਗੀ ਪੂਰੀ, ਸਮੀ ਹੋਈ ਆ ਬੱਚੀ ਪੂਰੀ। ਜੇ ਗੱਲਬਾਤ ਕਰ ਲਈਏ 3 ਮਹੀਨਿਆਂ ਦੇ ਏੜ ਗੇੜ ਬਾਈ ਕਹਿੰਦਾ ਗੱਬਣ, ਚੈੱਕ ਪਾਸ ਆ। ਤੋਰ ਦੇ ਮੜੀ ਜੀ। ਸੂਆ ਕਿਹੜਾ ਲਾਡੀ ਇਹਦਾ? ਪਹਿਲਾ ਹਨਾ?
ਸੂਆ ਪਹਿਲਾ ਬਾਈ।
ਹਾਂ, ਖੀਰੀ ਦੇ ਹਿਸਾਬ ਨਾਲ ਪਹਿਲੇ ਸੂਏ 'ਚ ਹੀ ਹੈ। ਬੱਚਾ ਤਾਂ ਨਹੀਂ ਹੈਗਾ ਜੀ ਨਾਲ?
ਹਾਂਜੀ, ਨਹੀਂ ਬਾਈ, ਬੱਚਾ ਨਹੀਂ ਹੈਗਾ।
ਦੁੱਧ ਕਿੰਨਾ ਇਸ ਟਾਈਮ?
ਦੁੱਧ ਬਾਈ ਇਹਦੇ 6 ਤੋਂ 7 ਕਿਲੋ ਆ।
6 ਤੋਂ 7 ਕਿਲੋ ਦੁੱਧ ਆ, ਪਰ ਬੱਚੀ ਹੈਗੀ ਆ ਸੱਜਣੋਂ ਫੁੱਲ ਜਾਨ ਵਾਲੀ, ਫੁੱਲ ਹੈ ਵੀ ਆ, ਜਾਨ ਵਾਲੀ ਬੱਚੀ ਆ, ਕਿਸੇ ਪੱਖ ਤੋਂ ਕਮਜ਼ੋਰ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਹਾਂਜੀ ਹਾਂ, 6 ਮੰਨ ਕੇ ਆ ਜਿਓ। ਹਾਂਜੀ, ਸੀਲ ਠੰਡੀ ਆ ਪੂਰੀ।
ਤੇ ਕੁਆਲਿਟੀ ਆ ਗਈ ਚੰਗੀ। ਇੱਕ ਵਾਰੀ ਫੇਸ ਕਰੀ ਬਾਈ ਇਹਨੂੰ, ਇੱਕ ਵਾਰੀ ਫੇਸ ਕੁਆਲਿਟੀ ਤੇ ਮਾਰਦੀ ਗਹਿਰੀ ਕੈਮਰਾ ਓਏ।
ਇੱਕ ਵਾਰੀ ਫੇਸ ਵੀ ਚੈੱਕ ਕਰਾ ਦੇ, ਬੱਛੀ ਸ਼ਕੀਨ ਆ ਗਈ ਫੁੱਲ, ਕੱਦ ਵੀ ਚੰਗਾ, ਸ਼ਕੀਨ ਵੀ ਫੁੱਲ ਆ ਗਈ ਤੇ ਨਸਲ ਆ ਗਈ ਪਿਓਰ ਜਰਸੀ, ਦੰਦਾਂ 'ਚ ਆ ਗਈ ਖੀਰੀ, 3 ਮਹੀਨਿਆਂ ਦੀ ਆ ਗਈ ਇਹ ਸੱਜਣੋਂ ਗੱਬਣ, ਦੁੱਧ ਵੀ ਦਿੰਦੀ ਆ 6 ਤੋਂ 7 ਕਿਲੋ।
ਕੱਦ ਵੀ ਸੋਹਣਾ ਵੱਛੀ ਦਾ। ਗਾਹਾਂ ਨੂੰ ਬਾਈ ਦੇਖ ਲੈ ਇਹ ਕੀ ਚੀਜ਼ ਬਣਨੀ ਆ ਜਿਹੜੇ ਸੱਜਣ ਵੀਰ ਨੇ ਸਾਂਭ ਲਈ।
ਹਾਂ, ਅੱਗੇ ਇੱਕ ਗੱਲ ਹੋਰ ਦੱਸਦਾ ਨਾ ਵੀ ਇਹ ਆਈਟਮ ਆ ਜਿਹੜੀ ਅੱਗੇ ਇਹ ਵਾਧੇ ਵਾਲੀ ਆ, ਘਾਟੇ ਵਾਲਾ ਸੀਨ ਇਹਦੇ 'ਚ ਕੋਈ ਨਹੀਂ, ਇਹਨੇ ਵਧਣਾ ਹੀ ਆ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਬੈਂਕ 'ਚ ਰੁਪਈਏ ਜਮ੍ਹਾਂ ਕਰਾ ਦਈਏ ਵੀ ਉਹਦੇ 'ਚ ਵੱਧ ਹੀ ਨੇ, ਉਹ ਸੀਨ ਆ, ਕਿਉਂਕਿ ਇਹ ਗੱਬਣ ਵੀ ਆ ਤੇ ਮੂਹਰੇ ਰੁੱਤ ਆ ਸਿਆਲ ਦੀ। ਸਿਆਲ 'ਚ ਨੇ ਮੇਰਾ ਖਿਆਲ ਹੈ 3 ਮਹੀਨਿਆਂ ਦੇ 4 ਦੇ ਏੜ ਗੇੜ ਹਨਾ ਦੁੱਧ ਵੀ ਪੈ ਜਾਣਾ।
ਹਾਂਜੀ ਹਾਂਜੀ ਹਾਂ, ਝਾੜ ਤੇ ਬਾਈ, ਝਾੜ ਤੇ।
ਚਾਟ ਤੇ ਲੱਗ ਗਈ ਜਦੋਂ ਚਾਟਦੀ ਆ ਬਾਈ ਹੁਣ ਵੀ ਠੰਡੀ ਸੀਲ ਜਮਾ।
ਮੈਂ ਕਿਹਾ ਪਾ ਚਾਹੇ ਨਾ ਪਾ ਝਾੜ।
ਪੈਸੇ ਲਾਡੀ ਇਹਦੇ ਕਿੰਨੇ ਲੈ ਲਾਂਗੇ?
ਇਹ ਬਾਈ ਦੇ ਮੁੱਲ ਨਹੀਂ ਕਰਦੇ ਅੱਜ ਕਿਸੇ ਵੀ ਗਾਂ ਦਾ।
ਠੀਕ ਹੈ ਜੀ,
ਵੀਰੇ ਬੇਨਤੀ ਆ ਹੱਥ ਬੰਨ ਕੇ ਵੀ ਇਹ ਨਾ ਕਹਿਓ ਹਨਾ ਜੇ 30 ਮੰਗਿਆ ਤਾਂ 25 ਲੈ ਲਾ, 27 ਲੈ ਲਾ, ਉਹ ਕੰਮ ਨਹੀਂ ਹੋਣਾ।
ਠੀਕ ਹੈ ਜੀ,
ਜਿਹੜਾ ਮੁੱਲ ਕਰਿਆ ਉਹੀ ਲੈਣੇ ਨੇ, ਜਮਾ ਫਿਕਸ ਹੀ ਨੇ ਅੱਜ ਤਾਂ, ਆਫਰਾਂ ਹੀ ਨੇ ਬਸ ਜਮਾ।
ਜਮਾ ਫਿਕਸ ਕਰ ਦੇ।
ਇਹ 30,000 ਦੀ ਵੱਛੀ ਦੇਵਾਂਗੇ,
ਠੀਕ ਹੈ ਗੱਲ। ਇਹ ਮਿਲੂਗੀ 30,000 ਦੀ ਫਿਕਸ, ਉਹਦੇ ਚੋਂ ਛੋਟ ਆ ਜਿਹੜੀ ਉਹ ਹੋ ਜੂ ਕੱਲੀ।
ਉਹੀ ਹੋਣੀ ਆ ਜੀ, ਸ਼ੋਰ ਛੱਪਾ ਹੀ ਹੋਣਾ ਬਸ।
ਹਾਂ, ਕੋਈ ਬਾਹਲਾ ਫਰਕ ਨਹੀਂ ਹੋਣਾ ਵੀ ਤੁਸੀਂ 22 23 ਨੂੰ 25 26 ਨੂੰ 22 ਨੂੰ ਫੋਨ ਲਾਈ ਜਾਓ, ਉਹ ਸਿਸਟਮ ਨਹੀਂ ਹੋਣਾ।
ਹਾਂ ਜੀ ਹਾਂ
ਰੇਟ ਆ ਜਿਹੜਾ ਬਿਲਕੁਲ ਫਿਕਸ ਹੈ ਤੇ ਇਸ ਰੇਟ ਦੇ ਵਿੱਚ ਤੁਹਾਨੂੰ ਲੱਭਣੀ ਵੀ ਗਾਂ ਮੁਸ਼ਕਲ ਆ ਤੇ ਦੰਦਾਂ 'ਚ ਵੀ ਖੀਰੀ ਆ ਇਹ।
ਬਾਏ, ਇਹਦਾ ਝੋਨੇ ਕਰਕੇ ਲਾਤੀਆਂ ਆਫਰਾਂ। ਹੁਣ ਦੁੱਧ ਦੁੱਧ ਚਾਹੀਦਾ,
ਤੇ ਹੁਣ ਮਾਰਦੇ ਆ 3 ਨੰਬਰ ਵਾਲੀ ਤੇ ਕੈਮਰਾ, ਇਹ ਆ ਗਈ ਯਾਰ ਸ਼ਹਿਰ ਦੇ ਵਿੱਚ।
ਹੁਣ ਦੁੱਧ ਦੁੱਧ ਚਾਹੀਦਾ ਬਾਈ, ਝੋਨੇ ਕਰਕੇ ਲਾਤੀਆਂ ਆਫਰਾਂ, ਸੀਜ਼ਨ ਚੱਲ ਰਿਹਾ ਹੁਣ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਦੂਏ ਸੂਏ
ਇਹਦਾ ਸੂਆ ਦੂਜਾ। ਇਹ ਆ ਗਈ ਐਰ ਸ਼ਹਿਰ ਦੇ ਵਿੱਚ ਤੇ ਕੱਦ ਕਾਠੀ ਆ ਗਈ ਜਰਸੀ ਵਾਲੀ ਹੈ ਨਾ।
ਬੱਚੀ ਮਗਰ ਆਈ। ਹਾਂਜੀ,
ਇੱਕ ਗੱਲ ਹੋਰ ਦੱਸਦਾ ਨਾ, ਜਿਹੜਾ ਜਰਸੀ ਨਸਲ ਦੀਆਂ ਗਾਵਾਂ ਹੁੰਦੀਆਂ ਨੇ ਇਹਨਾਂ ਦਾ ਕੱਦ ਨਹੀਂ ਹੁੰਦਾ ਬਾਹਲਾ ਜ਼ਿਆਦਾ ਵੱਡਾ, ਕਿਉਂਕਿ ਇਹਨਾਂ ਨੂੰ ਤੁਸੀਂ HF ਨਾਲ ਕੰਪੈਰੀਜ਼ਨ ਕਰਕੇ ਨਾ ਦੇਖਿਆ ਕਰੋ। HF ਦਾ ਕੱਦ ਹੁੰਦਾ ਕਾਫੀ ਵੱਡਾ, ਉਹਦਾ ਤਾਂ ਮੱਝਾਂ ਨੂੰ ਵੀ ਛੱਡ ਜਾਂਦੀ ਆ, ਐਡਾ ਵੱਡਾ ਕੱਦ ਹੁੰਦਾ। ਇਹਨਾਂ ਦਾ ਕੱਦ ਹੁੰਦਾ ਜਰਸੀ ਨਸਲ ਵਾਲੀਆਂ ਗਾਵਾਂ ਦਾ ਛੋਟਾ। ਉਹ ਹਿਸਾਬ ਨਾਲ ਸੱਜਣਾ ਨੂੰ ਬੇਨਤੀ ਆ ਵੀ ਜੱਜਮੈਂਟ ਕਰ ਲਿਆ ਕਰੋ, ਪਸ਼ੂਆਂ ਦੇ ਨਾਲ ਖੜਿਆਂ ਤੋਂ ਥੋੜਾ ਆਈਡੀਆ ਲਾ ਲਿਆ ਕਰੋ ਵੀ ਕਿੱਡੇ ਕੁ ਕੱਦ ਕਾਠ ਦਾ ਪਸ਼ੂ ਆ।
ਬਾਕੀ ਆਏ ਆ ਵੀਰੇ ਆਪਾਂ ਦੱਸ ਕੇ ਦਿੰਨੇ ਆ ਵੀ ਹਿਮਾਚਲ ਚ ਆਉਂਦੀਆਂ ਨੇ, ਠੀਕ ਆ।
ਹਾਂ
ਕਈ ਵੀਰ ਨਹੀਂ ਵੀ ਦੱਸਦੇ ਵਪਾਰੀ, ਅਗਲਾ ਕਹਿੰਦਾ ਪੰਜਾਬ ਦੀ ਆ ਨਾ, ਆਪਾਂ ਉਹਦਾ ਕੰਮ ਕਰਦੇ ਨਹੀਂ।
ਠੀਕ ਆ ਗੱਲ।
ਆਪਾਂ ਤਾਂ 100% ਇਹ ਦੱਸ ਕੇ ਦਿੰਨੇ ਆ ਵੀ ਹਿਮਾਚਲ ਵਾਲੀਆਂ ਨੇ,
ਤੇ ਕੰਮ ਹੈਗਾ ਬਾਈ ਦਾ ਪੁਰਾਣਾ, ਲੌਂਗ ਟਾਈਮ ਤੋਂ ਕੰਮ ਕਰਦਾ, ਕੋਈ ਅੱਜ ਦਾ ਨਹੀਂ ਕੰਮ ਕਰਨ ਲੱਗਿਆ। ਤੇ ਗਾਵਾਂ ਬਾਈ ਨੇ ਜਿਵੇਂ ਦੱਸਿਆ ਵੀ ਹਿਮਾਚਲ ਵਾਲੀਆਂ ਜਰਸੀ ਨੇ, ਕਿਉਂਕਿ ਕੱਦ ਕਾਠ ਇਹਨਾਂ ਦੇ ਜਰਸੀਆਂ ਦੇ ਉਦਾਂ ਵੀ ਦੂਜੀਆਂ ਗਾਵਾਂ ਦੇ ਮੁਕਾਬਲੇ ਛੋਟੇ ਹੁੰਦੇ ਆ।
ਛੋਟੇ ਹੀ ਹੁੰਦੇ ਨੇ ਜੀ। ਹਾਂ,
ਆ ਫੈਟ ਪਰਸੈਂਟੇਜ ਵੱਧ ਹੁੰਦੀ ਆ, ਮੱਝਾਂ ਦੇ ਬਰਾਬਰ ਬਰਾਬਰ ਦੀ ਹੁੰਦੀ ਆ, 5-0 ਤੋਂ ਲਾ ਕੇ 6-0 ਤੱਕ ਦੀ। ਤੇ ਕੱਦ ਆ ਜਿਹੜਾ ਕੱਦ ਦਰਮਿਆਨਾ ਹੁੰਦਾ। ਬਾਈ ਸੂਆ ਕਿੰਨੇ ਦਿਨ ਦਾ ਦੱਸਿਆ ਇਹਦਾ?
ਇਹਨੂੰ ਬਾਈ ਹੋ ਗਏ ਸੂਈ ਨੂੰ ਜਾਣੀ 10-12 ਦਿਨ, ਬੱਚੀ ਮਗਰ ਆ ਜੀ ਇਹਦੇ।
ਹਾਂ, ਇਹਦੇ ਨਾਲ ਵੀ ਬੱਛੀ ਆ ਤੇ ਆਹ ਦਿਖਾ ਦੇ ਗਹਿਰੀ ਸਮਾਰ ਕੇ ਓਏ, ਬੱਛੀ ਬੜੀ ਪਿਆਰੀ ਆ, ਨਾਲ ਜਰਸੀ ਨਸਲ ਦੀ ਬੱਛੀ ਆ ਪਿਓਰ। ਆਪ ਇਹਦਾ ਰੰਗ ਰੂਪ ਐਰ ਸ਼ਹਿਰ ਵਾਲਾ, ਬਾਡੀ ਦੀ ਬਣਤਰ ਹੈਗੀ ਆ ਜਰਸੀ ਵਾਲੀ।
ਹਾਂਜੀ, 23,000 ਦੀ ਦੇ ਦਾਂਗੇ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਲੱਗੀ? ਦੁੱਧ ਕਿੰਨਾ ਹੁਣ?
ਦੁੱਧ ਬਾਈ 8-9 ਕਿੱਲੋ ਹੁਣ ਹੈਗਾ ਜਾਣੀ।
8-9 ਕਿਲੋ ਹੈਗਾ। ਤੇ ਇਹ ਬਾਈ ਕਹਿੰਦਾ ਦੇ ਦਾਂਗੇ 23 ਦੀ, ਰੇਟ ਫਿਕਸ ਹੋਣਗੇ।
ਹਾਂ ਜੀ ਹਾਂ,
ਦੁਬਾਰਾ ਫੇਰ ਬੇਨਤੀ ਆ। ਤੇ ਹੁਣ ਮਾਰਦੇ ਅਗਲੀ ਗਾਂ ਤੇ ਕੈਮਰਾ 4 ਨੰਬਰ ਵਾਲੀ ਤੇ। ਇਹਦਾ ਲਾਡੀ ਕਿਹੜਾ ਸੂਆ?
ਇਹ ਬਾਈ ਤੀਏ ਸੂਏ ਸੂਈ ਆ, ਬੱਸਾ ਮਗਰ ਆ, ਹੋ ਗਏ 5-6 ਦਿਨ ਸੂਈ ਨੂੰ।
ਆ ਹੌਲੀ ਲੈ ਕੇ ਚੱਲੀ ਮਾੜੀ। ਹਾਂ, ਇਹ ਗਾਂ ਆ ਗਈ ਬਾਈ ਉੱਤੋਂ ਚੌੜੇ ਚਗਾਠੇ ਚ ਆ ਗਈ, ਦੂਜੀਆਂ ਨਾਲੋਂ ਥੋੜੀ ਜਿਹੀ ਹੈਵੀ ਆ ਗਈ। ਜਿਹੜੀ ਚੀਜ਼ ਹਲਕੀ ਹੋਊਗੀ ਮੈਂ ਦੱਸ ਦੂੰਗਾ ਤੁਹਾਨੂੰ। ਇਹ ਦੂਜੀਆਂ ਨਾਲੋਂ ਹੈਵੀ ਆ ਤੇ ਆਰਡਰ ਵੀ ਚੰਗਾ। ਸੂਈ ਕਿੰਨੇ ਦਿਨ ਦੀ ਆ ਬਾਈ?
ਸੂਈ ਨੂੰ ਬਾਈ ਇਹਨੂੰ 7-8 ਦਿਨ ਹੋ ਗਏ।
7-8 ਦਿਨਾਂ ਹੀ ਥੱਲੇ ਹੁਣ ਦੁੱਧ ਕਿੰਨਾ ਬਾਈ?
13-14 ਕਿਲੋ ਬੋਲਾ ਹੈਗਾ ਜੀ।
13-14 ਕਿਲੋ ਹੁਣ ਇਹਦੇ ਥੱਲੇ ਤਿਆਰ ਆ।
ਤਿਆਰ ਆ ਜੀ, ਤਿਆਰ।
ਉਹ ਡੰਗ ਦੋ ਡੰਗ ਚਾਹੇ ਤੁਸੀਂ ਬਾਈ ਤੋਂ ਚੈੱਕ ਕਰਕੇ ਲੈ ਜਾਓ, 13-14 ਕਿਲੋ ਤਿਆਰ ਆ।
ਮਾਹ ਚਵਾ ਦਾਂਗੇ ਜੀ।
ਬਾਕੀ ਇਹਦਾ ਤੁਹਾਨੂੰ ਹਵਾਨਾ ਵੀ ਦੱਸੂ, ਕੱਦ ਕਾਠ ਵੀ ਦੱਸੂ, ਤੇ ਉੱਤੋਂ ਆ ਗਈ ਮਜ਼ਬੂਤ ਸਟਰਕਚਰ ਦੀ ਆ ਗਈ, ਚੰਗੇ ਢਾਂਚੇ ਦੀ ਗਾਂ ਆ ਗਈ। ਇਹ ਜੇ ਗੱਲਬਾਤ ਕਰ ਲਈਏ ਚਵਾਈ ਦੀ ਕਿੱਦਾਂ ਬਾਈ?
ਚਵਾਈ ਦੀ ਤਾਂ ਇੱਕ ਭੂੰਕ ਹੀ ਆ ਬਾਈ, ਚਵਾਈ ਤਾਂ ਇਹਦੀ ਇੰਨੀ ਪੋਲੀ ਆ, ਮੈਂ ਕਿਹਾ ਬਾਲਟੀ ਉੱਪਰ ਨੂੰ ਆਉਂਦੀ ਆ।
ਅੱਛਾ, ਟੂਟੀ ਵਾਲਾ ਕੰਮ ਹੀ ਆ। ਬੱਚਾ ਕੀ ਆ ਲਾਡੀ ਨਾਲ ਇਹਦੇ ਨਾਲ ਬੱਚਾ, ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦੇ ਬੱਚਾ ਜੀ 33,000 ਦੀ ਦੇ ਦਾਂਗੇ।
ਸਿਰਫ
ਹਾਂ, 13-14 ਕਿਲੋ ਬੋਲਾ ਹੀ ਬੋਲਾ ਇਹਦੇ ਥੱਲੇ।
ਕਿਲੋ 2 ਕਿਲੋ ਵੱਧ ਸਕਦੀ ਆ।
ਮੈਂ ਕਿਹਾ ਵਧੂ ਬਾਈ 16-17 ਕਿਲੋ ਤਾਂ ਇਹਨੂੰ ਕੀ ਜ਼ਿਆਦਾ ਬੈਠ ਨੂੰ।
ਠੀਕ ਹੈ ਗੱਲ ਆ।
ਹਾਂਜੀ ਹਾਂ,
ਅੱਜ ਆ ਜਿਹੜਾ, ਅੱਜ 13 ਤੋਂ 14 ਕਿਲੋ ਬਾਈ ਕਹਿੰਦਾ ਰੈਡੀ ਆ ਇਹਦੇ ਥੱਲੇ।
ਹਾਂਜੀ
ਅੱਜ ਦਾ ਰੇਟ ਇਹਦਾ ਹੈਗਾ 33,000 ਆ।
33 ਲੈਣਾ ਜੀ ਜਿਹੜਾ।
ਤੇ ਹੁਣ ਮਾਰਦੇ ਅਗਲੀ ਤੇ ਕੈਮਰਾ। ਹੁਣ ਮੇਰਾ ਖਿਆਲ ਆਪਾਂ ਪਹੁੰਚ ਗਏ 5 ਨੰਬਰ ਵਾਲੀ ਤੇ। ਨੰਬਰ ਵਾਈਜ਼ ਗੱਲਬਾਤ ਸੱਜਣੋਂ ਬਾਈ ਨਾਲ ਕਰ ਲਿਓ। ਤੇ ਨਸਲ ਇਹਦੀ ਵੀ ਜਰਸੀ ਆ ਗਈ ਜੇ ਗੱਲਬਾਤ ਕਰ ਲਈਏ, ਇਹ ਵਾਈਟ ਕਲਰ ਚ ਆ ਗਈ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਤੀਏ ਸੂਏ ਸੂਈ ਹੋਈ ਆ, ਬੱਚਾ ਮਗਰ ਆ ਜੀ, ਹੋ ਗਏ 12-13 ਦਿਨ ਸੂਈ ਨੂੰ।
ਇਹਦੇ ਥੱਲੇ ਬਾਈ ਜੀ ਕਿੰਨਾ ਤਿਆਰ ਹੈ ਦੁੱਧ?
ਥੱਲੇ ਇਹਦਾ ਜਾਣੀ ਕੰਨ ਨਹੀਂ ਚੱਲਿਆ ਹੈਗਾ।
ਠੀਕ ਹੈ ਜੀ।
ਇਹਦੇ ਥੱਲੇ 9 ਤੋਂ 10 ਕਿਲੋ ਜੀ।
ਇਹਦੇ ਥੱਲੇ ਹੈਗਾ 9 ਤੋਂ 10 ਕਿਲੋ ਰੈਡੀ ਦਾ, ਮੈਲਾ ਹਜੇ ਚੱਲੂਗੀ।
ਹਾਂਜੀ ਹਾਂਜੀ ਹਾਂ,
ਕਿਲੋ 2 ਕਿਲੋ ਦੀ ਹੈ ਉਮੀਦ।
ਹਾਂਜੀ ਹਾਂ, ਦੁੱਧ ਤਾਂ ਵੱਧ ਸੀ ਬਾਈ, ਉਹ ਥੋੜੀ ਚਿਚੜੀਆਂ ਕਰਕੇ ਨਾ ਟੀਕਾ ਲਵਾਤਾ ਉਹਦੇ, ਤੁਹਾਨੂੰ ਵੀ ਪਤਾ ਉਹ ਟੀਕੇ ਨਾਲ ਦੁੱਧ ਘਟਾ ਜਾਂਦਾ ਡੰਗਰ।
ਠੀਕ ਹੈ। ਹਾਂ, ਇੱਥੋਂ ਅਗਲੇ ਬੰਨੇ ਆਰਡਰ ਦਿਖਾ ਦੇ ਗਰੀ ਓਏ, ਨੇੜੇ ਲਾ ਕੇ ਸਮਾਰ ਕੇ ਅਗਲੇ ਬੰਨੇ ਦਿਖਾ ਦੇ।
ਹਾਂ, ਦੁੱਧ ਤਾਂ 12 ਕਿਲੋ ਸੀ ਇਹਦੇ ਥੱਲੇ।
ਕੁਆਲਿਟੀ ਕਬੂਲਟੀ ਚੰਗੀ ਆ। ਕੱਦ ਜਿਵੇਂ ਤੁਹਾਨੂੰ ਦੱਸਿਆ ਮੈਂ, ਕੱਦ ਇਹਨਾਂ ਦਾ ਹੁੰਦਾ ਦਰਮਿਆਨਾ। ਇਹਦੇ ਪੈਸੇ ਕਿੰਨੇ ਲੈ ਲਾਂਗੇ ਲਾਡੀ?
25,000 ਦੀ ਦੇ ਦਾਂਗੇ ਬਾਈ, ਸਿਰਫ 25,000 ਦੀ।
ਸਿਰਫ ਇਹਦੇ ਚ ਤਾਂ ਹੁਣ ਯਾਰ ਕਹਿਣ ਵਾਲੇ ਸੱਜਣ ਨੂੰ ਵੀ ਚਾਹੀਦੀ ਆ ਮਾੜਾ ਜਿਹਾ ਵੀ ਇਹਦੇ ਚ ਹੁਣ ਕੀ ਘੱਟ ਕਰਨ ਬਾਈ ਹੋਰੀ, 25 ਚੋਂ ਵੀ ਕੀ ਘੱਟ ਕਰ ਦੇਣਾ।
ਬਸ ਇਹ ਨਾ ਕਹੋ ਵੀਰੇ ਕਿਰਾਇਆ ਪੈਣਾ 3000 ਪੈਣਾ 4000 ਪੈਣਾ ਬਾਈ।
ਨਹੀਂ, ਕਿਰਾਇਆ ਤਾਂ ਲੱਗੂਗਾ ਹੁਣ ਜਦੋਂ ਆਪਾਂ ਮੁੰਡਾ ਵਿਆਹੁਣ ਜਾਂਦੇ ਆ, ਫਿਰ ਬਰਾਤੀਆਂ ਵਾਸਤੇ ਗੱਡੀਆਂ ਦਾ ਲੈ ਕੇ ਜਾਣੀਆਂ ਪੈਂਦੀਆਂ ਨੇ।
ਹਾਂ, ਉਹ ਤਾਂ ਲੈ ਕੇ ਜਾਣੀਆਂ ਪੈਣੀਆਂ ਹੀ ਆ ਬਾਈ।
ਆ ਇਹਦਾ ਕਿੰਨਾ ਦੱਸਿਆ?
ਇਹਦਾ 25,000 ਬਾਈ। ਹਾਂ, 9 ਤੋਂ 10 ਕਿਲੋ ਜਾਣੀ ਹੈਗਾ ਦੁੱਧ, 12 ਕਿਲੋ ਸੀ।
ਸਿਰਫ 25 ਦੇ ਦਾਂ। ਠੀਕ ਆ ਗੱਲ,
ਆਹ ਆ ਥੋੜੀਆਂ ਚੀਚੜੀਆਂ ਸੀਗੀਆਂ ਬਾਈ, ਉਹ ਟੀਕਾ ਲਵਾਏ ਕਰਕੇ ਨਾ 2 ਕਿਲੋ ਦਾ ਫਰਕ ਪਾ ਗਈ।
ਠੀਕ ਆ ਗੱਲ, ਠੀਕ ਠੀਕ ਆ ਗੱਲ।
ਹਾਂਜੀ
ਆ ਇਧਰੋਂ ਦਿਖਾ ਦੇ ਗਰੀ, ਅਗਲੇ ਬੰਨੇ ਆ ਜਾ, ਇੱਧਰ ਦੀ ਦਿਖਾ ਦੇ ਸਮਾਰ ਕੇ ਲਾ ਕੇ ਨੇੜੇ ਆਰਡਰ। ਇਹ ਦੇ ਦਾਂਗੇ ਬਾਈ ਕਹਿੰਦਾ 25,000 ਰੁਪਏ ਦੀ।
ਹਾਂਜੀ,
ਤੇ ਹੁਣ ਮਾਰਦੇ ਆ ਬੈਠ ਤੇ ਇੱਧਰਲੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹ ਬਾਈ ਤੀਏ ਸੂਏ ਸੂਈ ਹੋਈ ਆ, 9-10 ਦਿਨ ਹੋ ਗਏ ਇਹਨੂੰ ਵੀ ਸੂਈ ਨੂੰ। ਬੱਸਾ ਮਗਰ ਬੱਚਾ, ਇਹਦੇ ਨਾਲ ਬੱਚੀ ਆ ਜੀ।
ਇਹਦੇ ਨਾਲ ਬੱਚਾ ਕੀ ਹੈ? ਇਹਦੇ ਨਾਲ ਆ ਗਈ ਪਿਓਰ ਜਰਸੀ ਦੀ ਬੱਚੀ ਹੈ ਨਾ।
ਹਾਂ ਜੀ, ਇਹਦੇ ਨਾਲ ਬੱਚੀ। ਹਾਂਜੀ
ਇਹਦੇ ਨਾਲ ਆ ਗਈ ਪਿਓਰ ਜਰਸੀ ਬੱਚੀ ਤੇ ਨਾੜੂਆ ਵੀ ਨਾਲ ਹੀ ਆ। ਤਕਰੀਬਨ ਤਕਰੀਬਨ ਕਿੰਨੇ ਦਿਨ ਦਾ ਸੂਆ ਬਾਈ?
ਬਾਈ, ਹੋ ਗਏ ਇਹਨੂੰ ਜਾਣੀ 8 ਤੋਂ 10 ਦਿਨ ਸੂਈ ਨੂੰ।
ਠੀਕ ਆ ਗੱਲ।
ਹਾਂਜੀ,
ਸੂਆ ਕਿਹੜਾ ਤੀ ਇਹਦਾ?
ਸੂਆ ਬਾਈ ਤੀਜੇ ਸੂਈ ਹੋਈ ਆ।
ਸੂਆ ਤੀਜਾ, ਰੰਗ ਰੂਪ ਆ ਗਿਆ ਇਹਦਾ HF ਵਾਲਾ। ਉਹ ਦੁੱਧ ਦੀ ਕੈਪੈਸਿਟੀ ਆ ਮੇਰਾ ਖਿਆਲ ਹੈ ਇਹਦੀ ਜਰਸੀ ਵਾਂਗੂ ਗਾੜਾ ਹੋਊਗਾ ਫਿਰ ਨਾ।
ਹਾਂ ਜੀ, ਗਾੜਾ ਦੁੱਧ, ਧਾਰ ਵੀ ਪੋਲੀ ਆ ਜੀ।
ਤੇ ਹੁਣ ਦੁੱਧ ਤਿਆਰ ਕਿੰਨਾ ਕਾ ਬਾਈ?
ਬਾਈ ਦੁੱਧ ਲਾ ਲਓ, ਬੋਲਾ ਲਾ ਲਓ, ਹੱਲੇ ਜਾਣੀ ਮੈਲੇ ਤੇ ਚੱਲੀ ਨਹੀਂ ਹੈਗੀ, ਹੁਣ 9 ਤੋਂ 10 ਕਿਲੋ ਤਿਆਰ ਆ ਜੀ।
9 ਤੋਂ 10 ਕਿਲੋ ਇਹਦੇ ਥੱਲੇ ਹੈਗਾ ਰੈਡੀ, ਤੇ ਬਾਡੀ ਬੂਡੀ ਦੀ ਹੈਗੀ ਆ ਚੰਗੀ।
ਹਾਂ ਜਾਣੀ
ਤੇ ਜਿਹੜਾ ਥਣ ਲੱਗਿਆ ਇਹਨੂੰ ਸੱਜਣੋਂ ਮੱਝਾਂ ਨਾਲ ਦਾ।
ਹਾਂਜੀ।
ਕੱਦ ਕਾਠ ਚ ਆ ਗਈ ਬੱਚੀ ਇਹ ਵੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਵੀਰੇ?
ਇਹ ਬਾਈ ਦੇ ਦਾਂਗੇ ਆਪਾਂ 32,000 ਦੀ।
ਇਹ ਦੇ ਦਾਂਗੇ ਸਿਰਫ 32।
32 ਦੀ, 32 ਦੀ ਬਾਈ।
ਆਫਰ ਵਾਲਾ ਸਿਸਟਮ ਹੈ ਅੱਜ, ਆਫਰ ਵਾਲਾ ਸਿਸਟਮ ਹੈ।
ਹਾਂਜੀ ਹਾਂ।
ਤੋਕੜਾਂ ਦੇ ਮੁੱਲੀ ਤਾਜ਼ੀਆਂ ਦਵਾ ਦੂੰਗਾ ਅੱਜ ਮੈਂ ਗਾਵਾਂ ਉਰੋਂ। ਤੇ ਹੁਣ ਮਾਰਦੇ ਆ ਤੇ 7 ਨੰਬਰ ਵਾਲੀ ਤੇ, ਇਹ ਹੈਗੀ ਤੀ 6 ਨੰਬਰ ਤੇ, ਇਹ ਵੀ ਤੋੜ ਦੋ ਜੀ ਖੋਲ ਕੇ। ਇਹ ਆ ਗਈ ਵੱਡੇ ਕੱਦ ਕਾਠ ਚ ਨਾ।
ਹਾਂਜੀ।
ਹਾਂ, ਇਹ ਵੱਡੇ ਕੱਦ ਕਾਠ ਚ, ਬੇਲ ਬੂਲ ਵੀ ਫੁੱਲ ਆ, ਲੰਬੀ ਪੂਰੀ ਆ ਗਈ ਇਹ। ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਨਾਲ ਬੱਚੀ ਆ ਜੀ।
ਇਹਦੇ ਨਾਲ ਬੱਚੀ ਆ। ਇਹਦਾ ਸੂਆ ਕਿਹੜਾ ਬਾਈ?
ਇਹ ਤੀਏ ਸੂਏ ਬਾਈ,
ਇਹਦਾ ਸੂਆ ਹੈਗਾ ਤੀਜਾ, ਨਾਲ ਇਹਦੇ ਹੈਗੀ ਆ ਬੱਚੀ,
ਮਹੀਨੇ ਕੁ ਦੀ ਸੂਈ ਹੋਈ ਆ।
ਮਹੀਨੇ ਸਵਾ ਮਹੀਨੇ ਦੀ ਹੈਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜੱਜਮੈਂਟ ਤੁਸੀਂ ਕਰ ਲਿਓ। ਨਾਲ ਇਹਦੇ ਬੱਚੀ ਆ, ਸਿੰਗ ਦਾਗੇ ਹੋਏ ਨੇ, ਬੱਚਾ ਵੀ ਦਿਖਾ ਦੂੰਗਾ ਮੈਂ।
ਸਿੰਘ ਦਾਗੇ ਹੋਏ ਨੇ ਬੱਚੀ ਦੇ ਥੱਲੇ, ਤਾਜ਼ੇ ਹੀ ਤਾਜ਼ੇ ਨੇ।
ਤੇ ਦੁੱਧ ਹੁਣ ਲਾਡੀ ਕਿੰਨਾ?
ਦੁੱਧ ਬਾਈ ਇਹਦੇ ਥੱਲੇ ਹੈਗਾ 10 ਤੋਂ 11 ਕਿਲੋ।
10 ਤੋਂ 11 ਕਿਲੋ ਨੈਟ ਰੈਡੀ।
ਹਾਂ ਜੀ, ਆਪਣੇ ਕੋਲੇ ਆਈਆਂ ਹੀ ਨੇ ਤਕਰੀਬਨ, ਵਧਣਗੀਆਂ ਜ਼ਰੂਰ।
ਠੀਕ ਆ ਜੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਫਿਰ?
ਇਹ ਬਾਈ ਦੇ ਦਾਂਗੇ ਆਪਾਂ 25,000 ਦੀ।
ਇਹ ਵੀ 25 ਦੇ ਦਾਂਗੇ।
25 ਦੀ ਦੇ ਦਾਂਗੇ ਜੀ।
25 25 50 ਕਰਤੇ ਹੈ।
ਅੱਜ ਮੁੱਲ ਵੀਰੇ ਕਰੇ ਹੀ ਨਹੀਂ ਹੈਗੇ, ਲੈਣ ਦੇਣ ਵਾਲੇ ਹੀ ਨੇ ਮੁੱਲ ਜੀ।
ਲਾਡੀ ਕਹਿੰਦਾ ਵੀ ਸੱਜਣੋ 25 25 50, ਕਹਿੰਦਾ ਸੱਤ ਤੋਂ ਸਸਤੀ ਗਾਂ ਕਿਤੇ ਲੱਭ ਕੇ ਦਿਖਾਓ। ਕੰਮ ਹੀ ਕਰਤਾ ਅੱਜ ਤਾਂ, ਅੱਜ ਸਿਸਟਮ ਉਹੀ ਕਰਤਾ।
ਹਾਂ ਸਹੀ ਗੱਲ ਆ ਬਾਈ।
ਔਰ ਇਹ 25 25 50 ਵਾਲਾ। ਤੇ ਬਾਕੀ ਰੇਟ ਆ ਜਿਹੜਾ, ਰੇਟ ਬਿਲਕੁਲ ਜੈਨੂਅਨ ਆ ਬਾਈ ਦਾ, ਵੀ ਇਹਦੇ ਚੋਂ ਹੁਣ ਜ਼ਿਆਦਾ ਗੁੰਜਾਇਸ਼ ਨਹੀਂ ਹੈਗੀ ਜੇ ਮੈਂ ਗੱਲਬਾਤ ਕਰ ਲਾਂ।
ਯਾਰ ਜੋੜਾ ਹੀ ਲੈਣਾ ਬਾਈ ਕਿਸੇ ਨੇ, ਜੋੜਾ 55 ਦਾ ਦੇ ਦਾਂਗੇ, ਉਹਦਾ 32 ਸੀ, ਇਹਦਾ 25, 2000 ਛੱਡ ਦਾਂਗੇ ਜੇ ਜੋੜਾ ਹੀ ਲੈਣਾ ਵਾ ਤਾਂ 55 ਦਾ।
ਅੱਛਾ, ਜੇ ਕਿਸੇ ਸੱਜਣ ਨੇ ਜੋੜਾ ਲੈ ਜਾਣਾ, 20 22 ਸੇਰ ਦੁੱਧ ਕਰ ਦੇਣਗੀਆਂ ਹਾਜ਼ਰ ਆ।
ਹਾਂ 55 ਦਾ ਜੀ, ਆਰਾਮ ਨਾਲ ਵੀਰੇ, ਆਰਾਮ ਨਾਲ ਜੀ।
20 22 ਸੇਰ ਇਹਨਾਂ ਥੱਲੇ ਹਾਜ਼ਰ ਵੀ ਆ। ਤੇ ਇੱਕ ਜਿਵੇਂ ਤੁਹਾਨੂੰ ਮੈਂ ਇਧਰ ਖੀਰੀ ਬੱਚੀ ਦਿਖਾਈ ਤੇ ਉਹ ਵੀ ਨਗੀਨੀ ਦਿਖਾਇਆ ਤੀ ਜਰਸੀ ਦਾ। ਨੰਬਰ ਬੋਲ ਦਿਓ ਜੀ ਆਪਣਾ।
8729099861 ਤੇ 98557 ਜੀ, 98122।
ਹਾਂਜੀ, ਆ ਇਹੀ ਬੇਨਤੀ ਆ ਵੀ ਰੇਟ ਨੇ ਜਿਹੜੇ ਰੇਟ ਮੈਂ ਫਿਕਸ ਕਰਾਏ ਨੇ, ਬਾਰ-ਬਾਰ ਤਾਂ ਕਰਕੇ ਬੇਨਤੀ ਕਰਦਾ।
ਬਾਕੀ ਵੀਰੇ ਦੇਖ ਆਪਾਂ ਦੱਸ ਕੇ ਦਿੰਨੇ ਆ, ਗਾਈਆਂ ਹਿਮਾਚਲ ਚ ਆਉਂਦੀਆਂ ਨੇ, ਇਹ ਨਾ ਆ ਕੇ ਕਿਹਾ ਕਰੋ ਕੱਦ ਛੋਟੇ ਨੇ, ਇਹ ਵੀਡੀਓ 'ਚ ਆਪਾਂ ਪ੍ਰੋਪਰ ਦੱਸਦੇ ਹੁੰਦੇ ਆ, ਕਿਉਂਕਿ ਜਿਹੜੇ ਬੰਦੇ ਨੇ HF ਗਾਂ ਰੱਖੀ ਆ ਬਾਈ, ਉਹਨਾਂ ਨੂੰ ਇਹਦਾ ਕੱਦ ਛੋਟਾ ਲੱਗਦਾ।
ਠੀਕ ਹੈ ਜੀ, ਬਿਲਕੁਲ ਲੱਗੂਗਾ ਹਨਾ।
ਹਾਂ, ਜਿਨ੍ਹਾਂ ਨੇ ਜਰਸੀਆਂ ਰੱਖੀਆਂ ਉਹ ਤਾਂ ਇਹ ਗੱਲ ਕਹਿੰਦੇ ਨਹੀਂ ਆ ਕੇ।
ਹਾਂ, ਉਹਨਾਂ ਨੂੰ ਲੱਗੂਗਾ ਬਾਈ। ਹੁਣ ਜਿਹੜਾ ਬੰਦਾ ਬੋਤੇ ਦੀ ਸਵਾਰੀ ਕਰਦਾ, ਜਦੋਂ ਉਹਨੂੰ ਘੋੜੀ ਤੇ ਬਿਠਾਵਾਂਗੇ, ਉਹਨੂੰ ਘੋੜੀ ਤਾਂ ਛੋਟੀ ਲੱਗੂਗੀ ਹਨਾ।
<laughs> ਹਾਂਜੀ ਹਾਂ,
ਪਰ ਉਹਦੇ 'ਚ ਫਰਕ ਹੁੰਦਾ ਗੱਲ ਗੱਲ 'ਚ। ਹੁਣ ਬੋਤਾ ਆਪਦੀ ਜਗ੍ਹਾ ਤੇ ਸਹੀ ਆ, ਤੇ ਘੋੜੀ ਜੇ ਮੈਂ ਗੱਲਬਾਤ ਕਰ ਲਾਂ ਸੱਜਣੋਂ, ਘੋੜੀ ਆਪਦੀ ਜਗ੍ਹਾ ਤੇ ਸਹੀ ਹੁੰਦੀ ਆ।
ਹਾਂਜੀ ਹਾਂ ਹਾਂ
ਘੋੜੀ ਲੰਬੀ ਰਾਈਡ ਕਰਦੀ ਆ, ਤੇਜ਼ ਦੌੜਾਂ ਦੌੜਦੀ ਆ ਤੇ ਬੋਤਾ ਹੁੰਦਾ ਜਿਹੜਾ ਉਹ ਮੱਠੀ ਚਾਲ ਤੇ ਚੱਲਦਾ, ਤੇ ਬੋਤੇ ਨੇ ਆਪਦਾ ਕੰਮ ਕਰਨਾ ਹੁੰਦਾ ਤੇ ਘੋੜੀ ਨੇ ਆਪਦਾ ਕੰਮ ਕਰਨਾ ਹੁੰਦਾ, ਹਨਾ।
<laughs> ਹਾਂਜੀ ਹਾਂਜੀ ਹਾਂ, ਜਿਨ੍ਹਾਂ ਨੂੰ ਤਾਂ ਪਤਾ ਵੀਰੇ, ਇਹਨਾਂ ਦੇ ਦੁੱਧ ਦਾ ਵੀ ਪਤਾ, ਸੀਲ ਠੰਡੀਆਂ ਦਾ ਪਤਾ, ਉਹ ਤਾਂ ਨਹੀਂ ਇਹ ਗੱਲ ਕਰਦੇ।
ਹਾਂਜੀ,
ਬਾਕੀ
ਇਹਨਾਂ ਦਾ ਤਾਂ ਯਾਰ ਚਾਹੇ ਸੂਣ ਸਾਰੀ ਬੱਚਾ ਪਰਾਂ ਕਰ ਦੋ, ਦੇਸੀ ਨਸਲ ਦੀਆਂ ਗਾਵਾਂ ਛੱਡ ਕੇ।
ਹਾਂ ਜੀ ਹਾਂ, ਬਾਕੀ ਬਾਈ ਤਸੱਲੀ ਆਪਦੀ ਕਰਕੇ ਲੈ ਕੇ ਜਾਇਓ, ਠੀਕ ਆ ਜੀ।
ਹਾਂਜੀ ਹਾਂਜੀ,
ਆਪਣੀ ਘਰ ਦੀ ਗਾਰੰਟੀ ਆ, ਘਰ ਤੋਂ ਬਾਹਰ ਕੋਈ ਗਾਰੰਟੀ ਨਹੀਂ।
ਠੀਕ ਹੈ ਜੀ।
ਜਿਹੜਾ ਕੋਈ ਆਨਲਾਈਨ ਮੰਗਾਊਗਾ ਉਹਦੇ ਜ਼ਿੰਮੇਦਾਰ ਅਸੀਂ ਬੈਠੇ ਆ, ਵੀ ਉੱਥੇ ਜਾ ਕੇ ਕੋਈ ਗਲਤ ਨਹੀਂ, ਕਿਸਾਨ ਦੀ ਗਲਤ ਨਿਕਲਦੀ ਆ, ਆਨਲਾਈਨ ਵਾਲੇ ਦੇ ਅਸੀਂ ਜ਼ਿੰਮੇਦਾਰ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ,
ਜਿਹੜਾ ਘਰੋਂ ਤਸੱਲੀ ਕਰਕੇ ਲੈ ਕੇ ਚੋ ਕੇ ਲੈ ਕੇ ਜਾਊ ਦੋ ਡੰਗ ਵੀ, ਉਹਦਾ ਕੋਈ ਲਾਂਭਾ ਨਹੀਂ ਵੀਰੇ।
ਠੀਕ ਹੈ ਜੀ। ਹਾਂ, ਜਿਹੜਾ ਸੱਜਣ ਦੋ ਡੰਗ ਚੋ ਕੇ ਤਸੱਲੀ ਕਰ ਗਿਆ ਉਹਦਾ ਬਾਈ ਕਹਿੰਦਾ ਕੋਈ ਲਾਂਭਾ ਨਹੀਂ।
ਹਾਂਜੀ,
ਦੂਰ ਵਾਲੇ ਸੱਜਣ ਨਾ ਘਬਰਾਇਓ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਆਨਲਾਈਨ ਬਾਈ ਕਹਿੰਦਾ ਭੇਜ ਦਾਂਗੇ। ਥਣ ਥੱਪੇ ਦੀ ਉਹਦੀ ਆਪਾਂ ਗਾਰੰਟੀ ਲਵਾਂਗੇ, ਜਿੱਦਾਂ ਹੁੰਦਾ ਜਿਵੇਂ ਥਣ ਥੱਪੇ ਦੀ ਹੋ ਗਈ, ਭਾਰ ਬੋਝ ਦੀ ਹੋ ਗਈ, ਪਸ਼ੂ ਔਲ ਕਰਦਾ ਹਨਾ, ਉਹ ਚੀਜ਼ਾਂ ਦੀ ਆਪਣੀ ਗਾਰੰਟੀ ਹੋਊਗੀ।
ਉਹਦੀ ਗਾਰੰਟੀ ਆ ਜੀ। ਹਾਂਜੀ ਹਾਂ, ਹਾਂਜੀ, ਉਹਦੀ ਗਾਰੰਟੀ ਆਪਾਂ ਉਹ ਚੀਜ਼ ਦੀ ਗਾਰੰਟੀ ਲਵਾਂਗੇ ਬਾਈ ਆਪਾਂ।
ਉਹ ਚੀਜ਼ ਦੀ ਬਾਈ ਕਹਿੰਦਾ ਆਪਾਂ ਗਾਰੰਟੀ ਦੇ ਦਾਂਗੇ।
ਬਾਕੀ ਇਹ ਦੇਖ ਅੱਜ ਆਉਂਦੀਆਂ ਬਾਈ, ਇੱਕ ਦਿਨ ਆਉਂਦੀਆਂ, ਦੂਏ ਦਿਨ ਵਿਕ ਜਾਂਦੀਆਂ ਨੇ।
ਠੀਕ ਆ ਗੱਲ।
ਆਪਣੇ ਘਰੇ ਪੱਠੇ ਵਧੀਆ ਖਾਂਦੀਆਂ, ਮੁੜ ਕੇ ਜਾ ਕੇ ਸਾਹਾਂ ਵਾਲੀਆਂ ਚੀਜ਼ਾਂ ਨੇ, ਮੁੜ ਕੇ ਕਹਿੰਦੇ ਪੱਠੇ ਨਹੀਂ ਖਾਂਦੇ।
ਤੇ ਸਭ ਤੋਂ ਮੇਨ ਗੱਲ ਆ ਸਾਹਾਂ ਵਾਲੀਆਂ ਚੀਜ਼ਾਂ ਹੁੰਦੀਆਂ ਨੇ।
ਅੱਜ ਦਿਖਾ ਦੇ ਵੀ ਆਪਣੇ ਘਰੇ ਰੱਜੀਆਂ ਖੜੀਆਂ ਨੇ ਸਾਰੀਆਂ ਗਾਈਆਂ।
ਹਾਂ, ਬਿਲਕੁਲ ਸਵਸਥ ਖੜੀਆਂ ਨੇ ਸਾਰੀਆਂ ਤੇ ਮਾਰਦੇ ਕੈਮਰਾ। ਇੱਕ ਗੱਲ ਹੋਰ ਦੱਸਦਾ ਨਾ, ਹਿਮਾਚਲ 'ਚ ਹੁੰਦੀਆਂ ਨੇ ਥੋੜੀਆਂ ਜਿਹੀਆਂ ਖੁੱਲੀਆਂ ਛੱਡੀਆਂ ਹੋਈਆਂ, ਚਰਦੀਆਂ ਚੱਪਦੀਆਂ ਨੇ। ਉਰੇ ਕਈ ਵਾਰੀ ਸੱਜਣ ਬਾਈ ਖੁਰਾਕ ਆ ਜਿਹੜੀ, ਮੈਨੂੰ ਪਤਾ ਵੀ ਬੰਦਾ ਸ਼ੌਂਕ ਨੂੰ ਖਰੀਦਦਾ, ਸ਼ੌਕੀਨ ਬੰਦੇ ਤੋਂ ਨਾ ਖੁਰਾਕ ਮੱਲੋ ਮੱਲੀ ਮੈਂ ਇਸ ਵਾਲੇ ਹਿਸਾਬ 'ਚ ਪੈ ਜਾਂਦੀ ਆ, ਥੋੜੀ ਜਿਹੀ ਵੱਧ ਪੈ ਜਾਂਦੀ ਆ, ਉਹਦੇ ਕਰਕੇ ਬਾਈ ਇਹਨਾਂ ਦਾ ਪੇਟ ਖਰਾਬ ਹੋ ਜਾਂਦਾ।
ਹਾਂਜੀ ਹਾਂ, ਹਾਂਜੀ, ਰੁਕ ਜਾਂਦਾ ਜੀ ਮਿਹਦਾ,
ਹਾਂ, ਉਰੇ ਤੁਸੀਂ ਨਾਲ ਮੈਂ ਥੋੜਾ ਜਿਹਾ ਤਰੀਕਾ ਦੱਸਦਾ ਨਾ ਇਹਨਾਂ ਨੂੰ ਸੈੱਟ ਕਰਨ ਦਾ, ਵੀ ਵਧੀਆ ਕੰਪਨੀ ਦਾ ਇੱਕ ਲੀਵਰ ਟੌਨਿਕ ਦੇ ਦਿਆ ਕਰੋ ਥੋੜਾ ਥੋੜਾ ਇਹਨਾਂ ਨੂੰ, ਤੇ ਜਿਹੜੀ ਖੁਰਾਕ ਹੁੰਦੀ ਆ ਇਹਨਾਂ ਨੂੰ ਥੋੜੀ ਥੋੜੀ ਕਰਕੇ ਅਪ ਕਰਿਆ ਕਰੋ, ਕਿਉਂਕਿ ਮਹੀਨੇ 20 ਦਿਨ ਚ ਬਾਈ ਇਹਨਾਂ ਦਾ ਪੇਟ ਸਹੀ ਹੋ ਜਾਂਦਾ ਹਨਾ।
ਸਹੀ ਹੋ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ
ਨਾਲ ਥੋੜਾ ਬਹੁਤਾ ਜਿੱਦਾਂ ਮਿੱਠਾ ਸੋਡਾ ਹੋ ਗਿਆ ਹਨਾ, ਉਹ ਚੀਜ਼ ਦੇ ਦਿਆ ਕਰੋ, ਉਹਦੇ ਨਾਲ ਇਹਨਾਂ ਦਾ ਪੇਟ 10 ਤੋਂ 15 ਦਿਨ ਚ ਆਪਣੇ ਮੌਸਮ ਦੇ ਅਨੁਕੂਲ ਇਹ ਹੋ ਜਾਂਦੀਆਂ ਨੇ। ਹੁਣ ਹੋਣਾ ਸੌਖਾ, ਹੁਣ ਸਰਦੀ ਦੀ ਰੁੱਤ ਆ ਹਨਾ, ਜਿਹੜੀਆਂ ਹੁਣ ਸੈੱਟ ਹੋ ਗਈਆਂ ਉਹ ਅੱਗੇ ਗਰਮੀ 'ਚ ਵੀ ਸੈੱਟ ਹੀ ਰਹਿਣਗੀਆਂ ਬਾਈ।
ਹਾਂ ਜੀ ਹਾਂ, ਹਾਂਜੀ,
ਤੇ ਬਾਕੀ ਇਹੀ ਬੇਨਤੀ ਆ ਵੀ ਡੰਗ ਦੋ ਡੰਗ ਤਸੱਲੀ ਜਿਹੜਾ ਸੱਜਣ ਲੈ ਜਾਊਗਾ ਕਰਕੇ ਉਰੋਂ, ਤੇ ਬਾਕੀ ਜਿਹੜਾ ਸੱਜਣ ਬਾਈ ਕਹਿੰਦਾ ਆਨਲਾਈਨ ਮੰਗਾਊ ਉਹਦੀ ਆਪਾਂ ਹਰੇਕ ਚੀਜ਼ ਦੀ ਜ਼ਿੰਮੇਵਾਰੀ ਲਵਾਂਗੇ।
ਤਸੱਲੀ ਕਰੋ ਜੀ। ਹਾਂਜੀ, ਆ ਗੱਬਣ ਆਪਾਂ ਚੈੱਕ ਕਰਾਈ ਆ ਬਾਈ, ਚੈੱਕ ਕਰਾ ਕੇ ਫੇਰ ਵੀਡੀਓ 'ਚ ਪਾਈ ਆ, ਗਾਰੰਟੀ ਆ ਜਾਣੀ ਇਹਦੀ ਆਪਾਂ ਨੂੰ ਗੱਬਣ ਦੀ।
ਠੀਕ ਆ ਗੱਲ। ਉਹੀ ਗੱਲ ਆ ਵੀ ਬਾਈ ਹੋਰਾਂ ਦਾ ਜਿਹੜਾ ਕੰਮ ਆ, ਕੰਮ ਲੰਮੇ ਸਮੇਂ ਤੋਂ ਚੱਲਦਾ, ਤੇ ਬਾਈ ਕਹਿੰਦਾ ਅੱਗੇ ਚਲਾਉਣਾ ਵੀ ਲੰਮਾ ਸਮਾਂ ਆ, ਇੱਕ ਤਾਲ ਤੇ ਲੰਮਾ ਸਮਾਂ ਚਲਾਉਣਾ ਵੀ ਜੀ ਠੱਗੀ ਠੋਰੀ ਵਾਲਾ ਸਿਸਟਮ ਆਪਾਂ ਨਹੀਂ ਸੋਚਿਆ ਹੋਇਆ ਹਨਾ, ਵੀ ਬਾਈ ਨੂੰ ਐਂ ਕਰ ਦਾਂਗੇ ਜਾਂ ਕਿਸੇ ਨੂੰ ਆਨਲਾਈਨ ਭੇਜਣੀ ਐਦਾਂ ਹੋ ਜਾਊਗਾ ਸਿਸਟਮ।
ਹਾਂਜੀ।
ਬਾਈ ਕਹਿੰਦਾ ਲੰਬਾ ਟਾਈਮ ਚਲਾਉਣਾ, ਇੱਕ ਨੰਬਰ ਦਾ ਸਿਸਟਮ ਆ। ਬਾਕੀ ਆਪਦੀ ਤਸੱਲੀ ਕਰਕੇ ਲੈਣ ਦਾ ਤੁਹਾਡਾ ਫਰਜ਼ ਆ। ਤੇ ਬਾਕੀ ਬਾਈ ਦੀ ਵੀਡੀਓ ਕਿੱਦਾਂ ਦੀ ਲੱਗਦੀ ਆ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।